ਠੰਡ 'ਚ ਕਿਉਂ ਵੱਧ ਜਾਂਦਾ ਹੈ Heart Attack ਦਾ ਖਤਰਾ? ਕਿਹੜੀਆਂ ਚੀਜ਼ਾਂ ਹਨ ਦਿਲ ਦੀਆਂ ਦੁਸ਼ਮਣ? ਜਾਣੋ ਬਚਾਅ ਦਾ ਸਹੀ ਤਰੀਕਾ, ਛੇਤੀ ਤੋਂ ਪਹਿਲਾਂ ਕਰ ਲਓ ਆਪਣਾ ਇਲਾਜ। ਜੀ ਹਾਂ, ਜਦੋਂ ਦਿਲ ਪਰੇਸ਼ਾਨ ਹੁੰਦਾ ਹੈ ਤਾਂ ਉਹਨਾਂ ਲੱਛਣਾਂ ਨੂੰ ਵੀ ਨਜ਼ਰਅੰਦਾਜ਼ ਕਰਨਾ ਸਹੀ ਨਹੀਂ ਹੈ। ਖਾਸ ਕਰਕੇ ਅੱਜ ਦੇ ਮੌਸਮ ਦੇ ਵਿੱਚ ਤਾਂ ਅਜਿਹੀ ਲਾਪਰਵਾਹੀ ਭੁੱਲ ਕੇ ਵੀ ਨਾ ਕਰਿਓ। ਐਨੀ ਦਿਨੀ ਮੌਸਮ ਤੇਜ਼ੀ ਦੇ ਨਾਲ ਬਦਲ ਰਿਹਾ ਹੈਗਾ, ਸਰਦੀ ਦਾ ਮੌਸਮ ਚੱਲ ਰਿਹਾ ਹੈ ਤੇ ਸ਼ੁਰੂਆਤੀ ਸਰਦੀ ਦੇ ਵਿੱਚ ਬਹੁਤ ਸਾਰੇ ਲੱਛਣ ਤੁਹਾਡੇ ਸਰੀਰ ਦੇ ਵਿੱਚ ਤੁਹਾਨੂੰ ਨਜ਼ਰ ਆਉਂਦੇ ਨੇ, ਪਰ ਤੁਸੀਂ ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹੋ, ਸੋਚਦੇ ਹੋ ਕਿ ਬਾਅਦ ਦੇ ਵਿੱਚ ਦੇਖ ਲਾਂਗੇ ਜਾਂ ਫਿਰ ਥਕਾਵਟ ਦੇ ਕਰਕੇ ਆ ਲੱਛਣ ਆ ਰਹੇ ਨੇ ਤਾਂ ਕੁਝ ਦੇਰ ਤੁਸੀਂ ਰੈਸਟ ਕਰਨਾ ਸੋਚਦੇ ਹੋ। ਪਰ ਕਈ ਵਾਰ ਅਜਿਹੇ ਲੱਛਣਾਂ ਨੂੰ ਜੇਕਰ ਤੁਸੀਂ ਨਜ਼ਰਅੰਦਾਜ਼ ਕਰਦੇ ਹੋ ਤੇ ਬਾਅਦ ਦੇ ਵਿੱਚ ਕੋਈ ਵੱਡੀ ਬਿਮਾਰੀ ਤੁਹਾਡੇ ਖਤਰੇ ਦੀ ਘੰਟੀ ਵਜਾ ਸਕਦੀ ਹੈ। ਤਾਂ ਦੱਸ ਦਈਏ ਕਿ ਐਨੇ ਦਿਨੀ ਮੌਸਮ ਕਾਫੀ ਜ਼ਿਆਦਾ ਬਦਲ ਰਿਹਾ ਹੈਗਾ। ਇੱਕ ਪਾਸੇ ਪਹਾੜਾਂ ਦੀ ਗੱਲ ਕੀਤੀ ਜਾਵੇ ਤਾਂ ਪਹਾੜਾਂ ਦੇ ਵਿੱਚ ਬਰਫ਼ਬਾਰੀ ਦੇ ਕਾਰਨ ਠੰਡ ਵੱਧਦੀ ਜਾ ਰਹੀ ਹੈ ਅਤੇ ਦੂਜੇ ਪਾਸੇ ਪ੍ਰਦੂਸ਼ਣ ਵੀ ਹਮਲਾ ਕਰ ਰਿਹਾ। ਸਵੇਰੇ ਸ਼ਾਮ ਪ੍ਰਦੂਸ਼ਣ ਇੰਨਾ ਜ਼ਿਆਦਾ ਖਰਾਬ ਹੁੰਦਾ ਹੈਗਾ ਕਿ ਲੋਕ ਘਰੋਂ ਬਾਹਰ ਨਿਕਲਦੇ ਨੇ ਤਾਂ ਅੱਖਾਂ ਦੇ ਵਿੱਚ ਜਲਨ ਮਹਿਸੂਸ ਕਰਦੇ ਨੇ ਜਾਂ ਫਿਰ ਖੰਘ ਵਰਗੀਆਂ ਬਿਮਾਰੀਆਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ। ਖਾਸ ਕਰਕੇ ਕਈ ਲੋਕਾਂ ਨੂੰ ਇਸ ਠੰਡ ਦੇ ਪ੍ਰਦੂਸ਼ਣ ਨੂੰ ਲੈ ਕੇ ਵੀ ਕਾਫੀ ਐਲਰਜੀ ਹੁੰਦੀ ਹੈ, ਜਿਨ੍ਹਾਂ ਨੂੰ ਛੀਕਾਂ ਤੇ ਖੰਘ ਜਿਹੜੀ ਕਿ ਰੁਕਣ ਦਾ ਨਾਮ ਵੀ ਨਹੀਂ ਲੈਂਦੇ। ਪਰ ਇਸੇ ਵਿਚਾਲੇ ਦੱਸਦੇ ਕਿ ਠੰਡ ਹੋਵੇ ਜਾਂ ਫਿਰ ਪ੍ਰਦੂਸ਼ਣ, ਦੋਵੇਂ ਹੀ ਦਿਲ ਦੇ ਦੁਸ਼ਮਣ ਨੇ, ਕਿਉਂਕਿ ਠੰਡ ਕਈ ਲੋਕਾਂ ਦੀ ਅਜਿਹੇ ਹਾਲਤ ਦੇ ਵਿੱਚ ਅਸੀਂ ਜੇਕਰ ਪਿਛਲੇ ਸਾਲ ਦੀ ਗੱਲ ਕੀਤੀ ਜਾਵੇ ਦੋ ਹਜ਼ਾਰ ਤੇਈ ਦੇ ਵਿੱਚ, ਤਾਂ ਕੜਾਕੇ ਦੀ ਠੰਡ ਦੇ ਕਾਰਨ ਕਈ ਨਾ ਮਾਤਰ ਲੋਕਾਂ ਦੀ ਮੌਤ ਵੀ ਹੋਈ ਹੈਗੀ ਹੈ। ਤਾਂ ਦੱਸ ਦਈਏ ਕਿ ਠੰਡ ਵਧਣ ਦੇ ਨਾਲ ਦਿਲ ਦੇ ਉੱਤੇ ਦਬਾਅ ਵੱਧਦਾ ਹੈ, ਕਿਉਂਕਿ ਠੰਡ ਦੇ ਵਿੱਚ ਧਮਨੀਆਂ ਦੇ ਸੁੰਗੜਨ ਕਰਕੇ ਬੀ ਪੀ ਹਾਈ ਹੋ ਜਾਂਦਾ ਅਤੇ ਦਿਲ ਦੇ ਉੱਤੇ ਦਬਾਅ ਵੱਧ ਜਾਂਦਾ। ਇਸ ਦੇ ਲਈ ਸਰਦੀਆਂ ਦੇ ਵਿੱਚ ਦਿਲ ਦੀਆਂ ਬਿਮਾਰੀਆਂ ਦੇ ਨਾਲ ਨਾਲ Heart Attack ਦੇ ਕੇਸ ਵੀ ਵੱਧ ਜਾਂਦੇ ਨੇ। ਸਰਦੀਆਂ ਦੇ ਵਿੱਚ Heart Attack ਦਾ ਖਤਰਾ ਕਾਫੀ ਵੱਧ ਜਾਂਦਾ ਹੈ। ਦੁਸ਼ ਪ੍ਰਦੂਸ਼ਣ, ਠੰਡੀਆਂ ਹਵਾਵਾਂ ਅਤੇ ਘੱਟ ਸਰੀਰਕ ਗਤੀਵਿਧੀਆਂ ਕਰਕੇ ਦਿਲ ਦੇ ਉੱਤੇ ਦਬਾਅ ਬਣਨਾ ਸ਼ੁਰੂ ਹੋ ਜਾਂਦਾ ਹੈ। ਅਕਸਰ ਠੰਡ ਦੇ ਵਿੱਚ ਲੋਕ ਘਰ ਤੋਂ ਬਾਹਰ ਵੀ ਨਹੀਂ ਨਿਕਲਦੇ ਕਿ ਠੰਡ ਬਹੁਤ ਜ਼ਿਆਦਾ ਹੈ, ਸੈਰ ਵੀ ਨਹੀਂ ਕਰਨ ਜਾਂਦੇ। ਤਾਂ ਅਜਿਹੇ ਦੇ ਵਿੱਚ ਲੋਕਾਂ ਦੇ ਸਰੀਰ ਦੀ ਜਿਹੜੀ ਕਿ ਗਤੀਵਿਧੀ ਹੁੰਦੀ ਹੈ ਉਹ ਵੀ ਘੱਟ ਜਾਂਦੀ ਹੈ। ਤਾਂ ਦੱਸ ਦਈਏ ਕਿ ਸਰਦੀਆਂ ਦੇ ਵਿੱਚ ਲੋਕਾਂ ਦੀ ਸਰੀਰਕ ਗਤੀ ਘੱਟ ਜਾਂਦੀ ਹੈ। ਠੰਡ ਦੇ ਕਾਰਨ ਉਹ ਬਿਸਤਰੇ ਤੋਂ ਬਾਹਰ ਨਿਕਲਣਾ ਪਸੰਦ ਵੀ ਨਹੀਂ ਕਰਦੇ ਤੇ ਉਹ ਬਾਹਰ ਘੱਟ ਘੁੰਮਦੇ ਨੇ। ਇਸ ਆਲਸ ਕਰਕੇ ਦਿਲ ਦਾ ਖਤਰਾ ਵੀ ਵੱਧ ਜਾਂਦਾ ਹੈ। ਇਸ ਤੋਂ ਇਲਾਵਾ ਜਿਹੜੇ ਲੋਕ ਸਾਹ ਦੀਆਂ ਸਮੱਸਿਆਵਾਂ ਤੋਂ ਪੀੜਿਤ ਨੇ, ਉਹਨਾਂ ਨੂੰ ਨਿਮੋਨੀਆ ਦੇ ਕਾਰਨ ਹਾਰਟ ਫੇਲ ਹੋਣ ਦੀ ਸੰਭਾਵਨਾ ਛੇ ਗੁਣਾ ਵੱਧ ਜਾਂਦੀ ਹੈ। ਹਾਲਾਂਕਿ ਸਿਰਫ ਸਰਦੀਆਂ ਦੇ ਵਿੱਚ ਹੀ ਨਹੀਂ ਬਲਕਿ ਹਰ ਮੌਸਮ ਦੇ ਵਿੱਚ ਦਿਲ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪਿਛਲੇ ਬੱਤੀ ਸਾਲਾਂ ਦੇ ਵਿੱਚ ਦਿਲ ਦੀ ਬਿਮਾਰੀ ਦੇ ਨਾਲ ਹੋਣ ਵਾਲੀਆਂ ਮੌਤਾਂ ਦੇ ਮਾਮਲੇ ਸੱਠ ਫੀਸਦੀ ਵੱਧ ਵੱਧ ਨੇ। ਤਾਂ ਹਰ ਸਾਲ ਦੋ ਕਰੋੜ ਲੋਕ ਇਕੱਲੇ ਦਿਲ ਦੇ ਦੌਰੇ ਦੇ ਕਾਰਨ ਮਰਦੇ ਨੇ। ਇਹ ਅੰਕੜਾ ਸੁਣ ਕੇ ਤੁਸੀਂ ਜ਼ਰੂਰ ਹੈਰਾਨ ਹੋਵੋਗੇ ਕਿ ਇੱਕ ਲੋਕ ਜਿਹੜੇ ਕਿ ਹੁੰਦੇ ਨੇ, ਕਈ ਕਈਆਂ ਦੀ ਮੌਤ ਘਰੇ, ਜਿਵੇਂ ਕਹਿੰਦੇ ਨੇ ਵੀ ਜਿਸ ਦਿਨ ਮੌਤ ਲਿਖੀ ਹੁੰਦੀ ਹੈ ਉਸ ਦਿਨ ਤੁਹਾਨੂੰ ਕੋਈ ਵੀ ਨਹੀਂ ਬਚਾ ਸਕਦਾ। ਬੇਸ਼ੱਕ ਉਹਨਾਂ ਦੀ ਮੌਤ ਰਾਤ ਨੂੰ ਸੋ ਰਹੇ ਹੈ ਤੇ ਸਵੇਰੇ ਕਈਆਂ ਦੀ ਅੱਖਾਂ ਨਹੀਂ ਖੁੱਲਦੀਆਂ, ਤਾਂ ਉਹ ਵੀ ਰੱਬ ਨੂੰ ਪਿਆਰੇ ਹੋ ਜਾਂਦੇ ਨੇ, ਤੇ ਕਈਆਂ ਦੀ ਮੌਤ ਚਲਦੇ ਚਲਦੇ ਵੀ ਉਹ ਡਿੱਗ ਪੈਂਦੇ ਨੇ, ਜਿਸ ਕਰਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ, ਤੇ ਕਈਆਂ ਦੀ ਹਾਰਟ ਅਟੈਕ ਵਰਗੀ ਬਿਮਾਰੀਆਂ ਤੋਂ ਵੀ ਉਹ ਜੂਝ ਰਹੇ ਹੁੰਦੇ ਨੇ। ਤਾਂ ਜਦੋਂ ਹਾਰਟ ਅਟੈਕ ਆਉਂਦਾ ਹੈ, ਕਈ ਵਾਰ ਰਾਤ ਦੇ ਵੇਲੇ, ਜ਼ਿਆਦਾਤਰ ਰਾਤ ਦੇ ਵੇਲੇ ਹਾਰਟ ਅਟੈਕ ਆਉਂਦੇ ਨੇ। ਅਸੀਂ ਵਿਦੇਸ਼ ਦੀਆਂ ਖਬਰਾਂ ਵੀ ਸੁਣੀਆਂ ਨੇ ਜਿੱਥੇ ਕਿ ਲੋਕ ਆਪਣੇ ਚੰਗੇ ਭਵਿੱਖ ਦੇ ਲਈ ਆਪਣੇ ਬੱਚਿਆਂ ਨੂੰ ਉੱਥੇ ਭੇਜਦੇ ਨੇ, ਪਰ ਉੱਥੇ ਹਾਰਟ ਅਟੈਕ ਦੀ ਬਿਮਾਰੀ ਕਰਕੇ, ਬਿਮਾਰੀ ਵੀ ਕਹਿ ਸਕਦੇ ਹਾਂ, ਪਰ heart attack at at a time ਆਉਂਦਾ ਹੈ, ਜਿਸ ਕਰਕੇ ਲੋਕ ਉਹ ਉਹਨੂੰ ਬਚਾ ਵੀ ਨਹੀਂ ਸਕਦੇ। ਤਾਂ ਹਾਰਟ ਅਟੈਕ ਦੇ ਨਾਲ ਘੱਟੋ ਘੱਟ ਦੱਸ ਦਈਏ ਕਿ ਹਰ ਸਾਲ ਦੋ ਕਰੋੜ ਦੇ ਲਗਭਗ ਲੋਕ ਜਿਹੜੇ ਕਿ ਇਸ ਦੇ ਕਾਰਨ ਮਰਦੇ ਨੇ। ਇਸ ਦੇ ਲਈ ਦਿਲ ਨੂੰ ਸਿਹਤਮੰਦ ਰੱਖਣ ਦੇ ਲਈ ਪੰਜ ਛੇ ਤੋਂ ਸੱਤ ਘੰਟੇ ਦੀ ਨੀਂਦ ਜ਼ਰੂਰ ਪੂਰੀ ਕਰੋ ਆਪਣੀ। ਇਸ ਦੇ ਨਾਲ ਹੀ ਹਰ ਰੋਜ਼ ਤੀਹ ਤੋਂ ਚਾਲੀ ਮਿੰਟ ਯੋਗਾ ਕਰਨਾ ਵੀ ਜ਼ਰੂਰੀ ਹੈ। ਸਿਹਤ ਦੇ ਲਈ ਆ ਜਿਹੜੀ ਕਿ ਕਸਰਤ ਕਰਨੀ ਬਹੁਤ ਜ਼ਰੂਰੀ ਹੈ, ਪਰ ਇਸ ਦੇ ਨਾਲ ਜੇਕਰ ਤੁਸੀਂ ਯੋਗਾ ਕਰਦੇ ਹੋ ਉਹ ਤੁਹਾਡੀ ਸਿਹਤ ਦੇ ਲਈ ਬਹੁਤ ਵਧੀਆ ਹੋਵੇਗਾ, ਤਾਂ ਜੋ ਦਿਲ ਤੁਹਾਡਾ ਤੰਦਰੁਸਤ ਰਹਿ ਸਕੇ। ਤਾਂ ਦੱਸ ਦਈਏ ਕਿ ਆ ਜਿਹੜੇ ਕਿ ਉਹ ਕਿਹੜੇ ਕਿਹੜੇ ਦੁਸ਼ਮਣ ਨੇ ਤੁਹਾਡੇ ਦਿਲ ਦੇ ਲਈ। ਦੱਸ ਦਈਏ ਕਿ ਹਾਈ ਬੀਪੀ, ਮੋਟਾਪਾ, ਤੁਸੀਂ ਸਹੀ ਸੁਣਿਆ ਹੈ। ਜੇਕਰ ਅਕਸਰ ਅਸੀਂ ਦੇਖਦੇ ਹਾਂ ਵੀ ਕਈਆਂ ਦੀ ਬੀਪੀ ਬਹੁਤ ਜ਼ਿਆਦਾ ਹਾਈ ਹੋ ਜਾਂਦੀ ਹੈ ਜਾਂ ਫਿਰ ਲੋ ਹੋ ਜਾਂਦੀ ਹੈ, ਪਰ ਹਾਈ ਬੀਪੀ ਤੁਹਾਡੇ ਦਿਲ ਦੇ ਲਈ ਖਤਰੇ ਦੀ ਘੰਟੀ ਵੱਜ ਸਕਦੀ ਹੈ। ਪਰ ਇਸ ਦੇ ਨਾਲ ਹੀ ਮੋਟਾਪੇ ਦੀ ਗੱਲ ਕੀਤੀ ਜਾਵੇ ਤਾਂ ਮੋਟਾਪਾ ਅੱਜ ਦੇ ਸਮੇਂ ਦੇ ਵਿੱਚ ਲੋਕ ਫਾਸਟ ਫੂਡ ਦੀ ਬਹੁਤ ਜ਼ਿਆਦਾ ਵਰਤੋਂ ਕਰਦੇ ਨੇ, ਜਿਸ ਕਰਕੇ ਲੋਕ ਮੋਟਾਪਾ ਦਾ ਉਹ ਸ਼ਿਕਾਰ ਹੋ ਜਾਂਦੇ ਨੇ। ਤੇ ਮੋਟਾਪਾ ਜਿਸ ਨੂੰ ਹੁੰਦਾ ਹੈਗਾ ਤਾਂ ਉਹ ਬਿਮਾਰੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨਾਂ ਦੇ ਸਰੀਰ ਨੂੰ ਲੱਗ ਹੀ ਜਾਂਦੀ ਹੈ। ਤਾਂ ਸ਼ੂਗਰ ਵੀ ਇਸ ਦੇ ਵਿੱਚ ਆਉਂਦਾ ਹੈਗਾ। ਸ਼ੂਗਰ ਜੇ ਉੱਥੇ ਹੀ ਦੱਸ ਦਈਏ ਕਿ ਕੋਲੇਸਟ੍ਰੋਲ, ਗਠੀਆਂ ਅਤੇ ਯੂਰਿਕ ਐਸਿਡ ਦਿਲ ਦੇ ਦੁਸ਼ਮਣ ਨੇ। ਸਰਦੀਆਂ ਦੇ ਵਿੱਚ ਦਿਲ ਦੇ ਦੌਰੇ ਦਾ ਖਤਰਾ ਵੱਧ ਜਾਂਦਾ ਹੈ, ਕਿਉਂਕਿ ਧਮਨੀਆਂ ਸੁੰਗੜ ਜਾਂਦੀਆਂ ਨੇ ਅਤੇ ਇਸ ਦੇ ਨਾਲ ਖੂਨ ਦਾ ਪ੍ਰਭਾਵ ਪ੍ਰਭਾਵਿਤ ਜਿਹੜਾ ਕਿ ਖੂਨ ਦਾ ਸਰਕੂਲੇਟ ਹੁੰਦਾ ਹੈਗਾ, ਜਿਹੜਾ ਕਿ ਉਹਦਾ ਸਰਕੂਲਰ ਹੁੰਦਾ ਹੈਗਾ, ਉਹ ਪ੍ਰਭਾਵਿਤ ਹੁੰਦਾ ਹੈ ਅਤੇ ਬਲੱਡ ਪ੍ਰੈਸ਼ਰ ਵੱਧਦਾ ਹੈ ਅਤੇ ਦਿਲ ਦੇ ਉੱਤੇ ਦਬਾਅ ਪੈਂਦਾ। ਪੰਜ ਸਾਲਾਂ ਦੇ ਵਿੱਚ ਦਿਲ ਦੀ ਬਿਮਾਰੀ ਦੇ ਮਾਮਲਿਆਂ ਦੇ ਵਿੱਚ ਦੱਸ ਦਈਏ ਕਿ ਤਰਵੰਜਾ ਫੀਸਦੀ ਦਾ ਵਾਧਾ ਹੋਇਆ। ਅਨਿਯਮਿਤ ਦਿਲ ਦੀ ਧੜਕਣ ਨੌਜਵਾਨਾਂ ਦੇ ਵਿੱਚ ਵੀ ਦਿਲ ਦੇ ਨਾਲ ਜੁੜੀਆਂ ਸਮੱਸਿਆਵਾਂ ਦੇ ਲਈ ਸਭ ਤੋਂ ਵੱਡੀ ਸਮੱਸਿਆ ਹੈ। ਇਸ ਨੂੰ ਕਿਵੇਂ ਰੋਕਿਆ ਜਾ ਸਕਦਾ, ਇਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦੱਸ ਦਈਏ ਕਿ ਪੂਰੀ ਵੀਡੀਓ ਤੁਸੀਂ ਅੰਤ ਤੱਕ ਜ਼ਰੂਰ ਦੱਸਿਓ। ਜੇਕਰ ਕੋਈ ਲੱਛਣ ਹੁੰਦੇ ਨੇ ਜਾਂ ਫਿਰ ਤੁਸੀਂ ਦਿਲ ਦੀਆਂ ਬਿਮਾਰੀਆਂ ਤੋਂ ਕਿਵੇਂ ਆ ਜਿਹੜੇ ਕਿ ਆਪਣਾ ਬਚਾਅ ਰੱਖ ਸਕਦੇ ਹੋ। ਦੱਸ ਦਈਏ ਕਿ ਦਿਲ ਨੂੰ ਸਿਹਤਮੰਦ ਰੱਖਣ ਵਾਲੇ ਸੁਪਰ ਫੂਡ ਜਿਵੇਂ ਕਿ ਦੱਸ ਦਈਏ ਕਿ ਲਸਣ, ਦਾਲਚੀਨੀ ਅਤੇ ਹਲਦੀ ਨੂੰ ਆਪਣੀ ਖੁਰਾਕ ਦੇ ਵਿੱਚ ਸ਼ਾਮਿਲ ਕਰੋ, ਜਿਹੜੇ ਕਿ ਉਹ ਵੀ ਦੱਸ ਦਈਏ ਕਿ ਇਸ ਦੇ ਨਾਲ ਹੀ ਬੀਪੀ ਦੀ ਸਮੱਸਿਆ ਦੂਰ ਕਰੋ। ਭਰਪੂਰ ਪਾਣੀ ਪੀਓ, ਜਿੰਨਾ ਹੋ ਸਕਦਾ ਹੈ ਪਾਣੀ ਪੀਓ। ਤਣਾਅ ਅਤੇ ਟੈਨਸ਼ਨ ਘੱਟ ਕਰੋ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਜਿਹੜਾ ਲੋਕ ਜਿਹੜੇ ਲੋਕ ਟੈਨਸ਼ਨ ਲੈਂਦੇ ਨੇ ਜਾਂ ਫਿਰ ਹਮੇਸ਼ਾ ਕੁਛ ਨਾ ਕੁਝ ਸੋਚਦੇ ਰਹਿੰਦੇ ਨੇ, ਉਹ ਬਿਮਾਰੀ ਦਾ ਜ਼ਿਆਦਾ ਸ਼ਿਕਾਰ ਹੁੰਦੇ ਨੇ। ਭੋਜਨ ਸਮੇਂ ਸਿਰ ਖਾਓ, ਜੰਕ ਫੂਡ ਨਾ ਖਾਓ, ਘੱਟੋ ਘੱਟ ਛੇ ਤੋਂ ਅੱਠ ਘੰਟੇ ਦੀ ਨੀਂਦ ਜ਼ਰੂਰ ਲਓ। ਸਿਗਰਟ ਅਤੇ ਸ਼ਰਾਬ ਤੋਂ ਵੀ ਬਚੋ, ਕਿਉਂਕਿ ਇਹ ਦਿਲ ਦੇ ਸਭ ਤੋਂ ਵੱਡੇ ਦੁਸ਼ਮਣ ਨੇ। ਛੋਟੀ ਉਮਰ ਦੇ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਬੱਚੇ ਵੀ ਜਿਹੜੇ ਕਿ ਗੰਦੀ ਸੰਗਤ ਦੇ ਨਾਲ, ਗਲਤ ਸੰਗਤ ਦੇ ਨਾਲ ਮਿਲ ਕੇ ਉਹ ਨਸ਼ੇ ਦਾ ਸ਼ਿਕਾਰ ਹੋ ਜਾਂਦੇ ਨੇ। ਪੰਦਰਾਂ ਦੀ ਉਮਰ ਤੋਂ ਬਾਅਦ ਬੱਚੇ ਵੀ ਇਸ ਦਾ ਸ਼ਿਕਾਰ ਹੁੰਦੇ ਨੇ। ਹਾਲਾਂਕਿ ਮਾਪੇ ਇਸ ਗੱਲ ਨੂੰ ਜ਼ਰੂਰ ਧਿਆਨ ਦੇਣ, ਆਪਣੇ ਬੱਚਿਆਂ ਦੇ ਵੱਲ ਖਾਸ ਧਿਆਨ ਦੇਣ ਕਿ ਅਜਿਹੀ ਸੰਗਤ ਦੇ ਵਿੱਚ ਤੁਹਾਡੇ ਬੱਚੇ ਨਾ ਜਾਣ। ਤੇ ਜਿਹੜੇ ਵੀ ਜਿਹੜੇ ਵੀ ਲੋਕ ਨੇ ਸਿਗਰਟ ਜਾਂ ਫਿਰ ਬੀੜੀ ਦਾ ਜਿਹੜਾ ਕਿ ਸੇਵਨ ਕਰਦੇ ਨੇ, ਉਹ ਜ਼ਰੂਰ ਇਸ ਨੂੰ ਪੜ੍ਹਨ, ਕਿਉਂਕਿ ਤੁਹਾਡੇ ਦਿਲ ਨੂੰ ਲੈ ਕੇ ਇਹ ਗੱਲਾਂ ਨੇ ਤੁਹਾਡੇ ਲਈ ਬੇਹੱਦ ਜ਼ਰੂਰੀ ਹੈਗੀਆਂ। ਇਸ ਦੇ ਨਾਲ ਹੀ ਦੱਸ ਦਈਏ ਕਿ ਆਪਣੀ ਖੁਰਾਕ ਦੇ ਵਿੱਚ ਲੌਕੀ, ਲੌਕੀ ਦਾ ਸੂਪ, ਲੌਕੀ ਦੀ ਸਬਜ਼ੀ ਅਤੇ ਲੌਕੀ ਦੇ ਜੂਸ ਨੂੰ ਸ਼ਾਮਲ ਕਰਕੇ ਆਪਣੇ ਦਿਲ ਨੂੰ ਸਿਹਤਮੰਦ ਬਣਾਓ, ਕਿਉਂਕਿ ਲੌਕੀ ਤੁਹਾਡੇ ਸਰੀਰ ਦੇ ਲਈ, ਤੁਹਾਡੇ ਬਲੱਡ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ। ਦਿਲ ਨੂੰ ਮਜ਼ਬੂਤ ਬਣਾਉਣ ਦੇ ਲਈ ਤੁਸੀਂ ਕੁਦਰਤੀ ਉਪਾਅ ਵੀ ਕਰ ਸਕਦੇ ਹੋ, ਜਿਵੇਂ ਚਮਚ ਅਰਜੂ ਜਿਹੜੇ ਕਿ ਚਮਚ ਅਰਜੂਨ ਦੀ ਛਾਲ, ਗ੍ਰਾਮ ਦੋ ਗ੍ਰਾਮ ਦਾਲਚੀਨੀ, ਇੱਕ ਚਮਚ ਅਰਜੂਨ ਦੀ ਛਾਲ, ਪੰਜ ਤੁਲਸੀ ਦੇ ਪੱਤੇ, ਸਾਰੀਆਂ ਚੀਜ਼ਾਂ ਨੂੰ ਪਾਣੀ ਦੇ ਵਿੱਚ ਉਬਾਲ ਕੇ ਕਾੜਾ ਬਣਾਓ। ਇਸ ਨੂੰ ਰੋਜ਼ਾਨਾ ਪੀਣ ਦੇ ਨਾਲ ਤੁਹਾਡੀ ਜਿਹੜੀ ਕਿ ਇਸ ਨਾਲ ਰੁਕਾਵਟ ਵੀ ਦੂਰ ਹੋ ਜਾਵੇਗੀ, ਜਿਹੜੀ ਉਹ ਥਕਾਵਟ ਹੁੰਦੀ ਹੈ ਉਹ ਵੀ ਦੂਰ ਹੋ ਜਾਵੇਗੀ। ਤਾਂ ਕੁਝ ਇਹ ਰੋਕਥਾਮ ਦੇ ਲਈ ਕੁਝ ਉਪਾਅ ਤੁਹਾਨੂੰ ਦੱਸੇ ਨੇ ਕਿ ਆਪਣੀ ਜਿਹੜੇ ਕਿ ਖਾਣੇ ਦੇ ਵਿੱਚ ਤੁਸੀਂ ਕੀ ਕੁਝ ਐਡ ਕਰ ਸਕਦੇ ਹੋ, ਕੀ ਕੁਝ ਇਹਨਾਂ ਦਾ ਸੇਵਨ ਕਰ ਸਕਦੇ ਹੋ ਤੇ ਕਿਹੜੀ ਕਿਹੜੀ ਚੀਜ਼ਾਂ ਤੁਸੀਂ ਦੂਰ ਰਹਿਣਾ ਹੈਗਾ, ਇਹ ਵੀ ਤੁਹਾਨੂੰ ਪੂਰੀ ਡਿਟੇਲ ਦੇ ਨਾਲ ਦੱਸਿਆ ਹੈਗਾ। ਤਾਂ ਅਜਿਹੀ ਵੀਡੀਓ ਦੇਖਣ ਦੇ ਲਈ, ਸਿਹਤ ਦੇ ਨਾਲ ਜੁੜੀਆਂ ਗੱਲਾਂ ਤੁਹਾਨੂੰ ਦੱਸੀਆਂ ਨੇ, ਤਾਂ ਅਜਿਹੀ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਦੇ ਨਾਲ ਬਣੇ ਰਹੋ। ਤੇ ਜੇਕਰ ਤੁਸੀਂ ਵੀ ਅਜਿਹੀਆਂ ਚੀਜ਼ਾਂ ਦੀ ਵਰਤੋਂ ਨਹੀਂ ਕਰਦੇ ਤਾਂ ਹਜੇ ਵੀ ਕਰਨੀ ਸ਼ੁਰੂ ਕਰ ਦਿਓ। ਆਪਣੇ ਖਾਣੇ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਐਡ ਕਰੋ ਤੇ ਆਪਣੀ ਸਿਹਤ ਦਾ ਧਿਆਨ ਰੱਖੋ।